ਮਾਰੇ ਹੱਪੂ, ਮੈਂ ਤੇਰੇ ਕੋਲ ਜ਼ਿੰਮੇਵਾਰੀ ਛੱਡ ਦਿੱਤੀ। ਮੈਂ ਘਰ ਤੇ ਨਹੀਂ ਗੱਲ ਕਰਦੀ ਸੀ, ਮੈਂ ਹੱਪੂ ਤੇਰੇ ਨਾਲ ਕਰਦੀ ਸੀ ਗੱਲ, ਮੈਂ ਤੇਰੇ ਨਾਲ ਕਰਦੀ ਪੁੱਤ। ਬਾਹਰ ਆ, ਫਿਰ ਬਾਹਰ ਨੂੰ ਜਾ ਕੇ ਦੇ। ਇਹ ਵੀ ਮੇਰਾ ਕੰਮ ਕਰੋ, ਇਹ ਵੀ ਮੇਰਾ ਕੰਮ ਕਰੋ। ਇਹ ਵੀ ਮੇਰਾ ਕੰਮ ਕਰੋ। ਬੋਲ ਬੋਲ, ਲੈਂਦੇ ਦਾਦੀ ਨੂੰ ਕੱਪੜੇ, ਦਾਦੀ ਨੂੰ ਕੱਪੜੇ ਲੈਂਦੇ ਨੇ। ਦਾਦੀ ਨੇ ਮਰ ਜਾਣਾ ਅੱਜ। ਮੈਂ ਤਾਂ ਮਰਨਾ ਹੀ ਮਰਨਾ, ਮੈਂ ਮਰਨਾ ਮਰਨਾ ਹੈ ਅੰਕੂ ਏ।
ਦੇ ਉੱਤੇ ਭਾਰੀ ਪੈ ਚੁੱਕੀ ਹੈ, ਕਿਉਂਕਿ ਇੱਕ ਸਵਾ ਸਾਲ ਦੇ ਬੱਚੇ ਦੀ ਮੌਤ ਹੋਈ ਹੈ ਤੇ ਮੌਤ ਦਾ ਕਾਰਨ ਪਾਣੀ ਵਾਲੀ ਬਾਲਟੀ ਬਣੀ ਹੈ, ਜਿਸ ਦੇ ਵਿੱਚ ਡੁੱਬਣ ਕਰਕੇ ਇੱਕ ਮਾਸੂਮ ਜਿੰਦ ਦੀ ਮੌਤ ਹੋਈ ਹੈ। ਪਰ ਪਰਿਵਾਰ ਇਸ ਵੇਲੇ ਰੋ ਰਿਹਾ ਹੈ, ਕੁਰਲਾ ਰਿਹਾ ਹੈ, ਵਿਰਲਾਪ ਕਰ ਰਿਹਾ ਹੈ, ਆਪਣੇ ਬੱਚੇ ਨੂੰ ਪੁਕਾਰ ਰਿਹਾ ਹੈ, ਪਰ ਹੁਣ ਉਹਨਾਂ ਦਾ ਬੱਚਾ ਕਦੇ ਵੀ ਵਾਪਿਸ ਨਹੀਂ ਆਏਗਾ। ਤਾਂ ਨੰਗਲ ਤੋਂ ਇਹ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਖੇਡਦਾ ਖੇਡਦਾ ਬੱਚਾ ਬਾਥਰੂਮ ਦੇ ਵਿੱਚ ਚਲਿਆ ਜਾਂਦਾ ਹੈ ਤੇ ਇਸ ਬਾਰੇ ਪਰਿਵਾਰਿਕ ਮੈਂਬਰਾਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਕਦੋਂ ਉਹ ਪਾਣੀ ਵਾਲੀ ਬਾਲਟੀ ਦੇ ਵਿੱਚ ਜਾ ਕੇ ਵੜ ਜਾਂਦਾ ਹੈ ਤੇ ਇਸ ਦਰਮਿਆਨ ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬਣ ਕਰਕੇ ਉਸ ਨੂੰ ਸਾਹ ਨਹੀਂ ਆਉਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਬੱਚੇ ਦੇ ਬਾਰੇ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਤੱਕ ਬੱਚਾ ਜਿਹੜਾ ਹੈ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕਿਆ ਸੀ। ਹਾਲਾਂਕਿ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਜੋ ਹੈ ਫਟਾਫਟ ਬੱਚੇ ਨੂੰ ਬਾਹਰ ਕੱਢ ਕੇ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਪਰ ਦੁਖਦਾਈ ਖਬਰ ਹੈ ਕਿ ਡਾਕਟਰਾਂ ਦੇ ਵੱਲੋਂ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਮਾਪਿਓ ਦੀ ਗਲਤੀ ਇਸ ਵੇਲੇ ਬੱਚਿਆਂ ਤੇ ਭਾਰੀ ਪੈ ਗਈ ਹੈ, ਕਿਉਂਕਿ ਇੱਕ ਸਵਾ ਸਾਲ ਦੇ ਮਾਸੂਮ ਦੀ ਮੌਤ ਹੋਈ ਹੈ ਤੇ ਮੌਤ ਦਾ ਕਾਰਨ ਪਾਣੀ ਵਾਲੀ ਬਾਲਟੀ ਬਣੀ ਹੈ, ਜਿਸ ਦੇ ਵਿੱਚ ਡੁੱਬਣ ਕਰਕੇ ਇਸ ਨਿੱਕੇ ਜਿਹੇ ਮਾਸੂਮ ਬੱਚੇ ਨੂੰ ਇੰਨੀ ਦਰਦਨਾਕ ਮੌਤ ਮਿਲੀ ਹੈ। ਹਾਲਾਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਜਦੋਂ ਘਰਾਂ ਦੇ ਵਿੱਚ ਬੱਚੇ ਹੋਣ ਤਾਂ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ ਕਿ ਉਹ ਕਿਸੇ ਪਾਸੇ ਨਾ ਚਲੇ ਜਾਣ, ਕਿਤੇ ਡਿੱਗ ਨਾ ਜਾਣ, ਜਾਂ ਫਿਰ ਬਾਥਰੂਮ ਦੇ ਵਿੱਚ ਵੜ ਕੇ ਕਈ ਵਾਰੀ ਬੱਚੇ ਸਾਬਣ ਖਾ ਲੈਂਦੇ ਨੇ ਜਾਂ ਫਿਰ ਪਾਣੀ ਵਾਲੀ ਬਾਲਟੀ ਦੇ ਵਿੱਚ ਵੜ ਜਾਂਦੇ ਨੇ। ਤਾਂ ਇਸੇ ਤਰ੍ਹਾਂ ਦੀ ਘਟਨਾ ਜੋ ਹੈ ਇਸ ਨੰਗਲ ਦੇ ਪਰਿਵਾਰ ਦੇ ਨਾਲ ਵਾਪਰੀ ਹੈ, ਜਿੱਥੇ ਕਿ ਇੰਨਾ ਸੋਹਣਾ ਨਿੱਕਾ ਜਿਹਾ ਸਵਾ ਸਾਲ ਦਾ ਮਾਸੂਮ ਬੱਚਾ ਖੇਡਦੇ ਹੋਏ ਬਾਥਰੂਮ ਦੇ ਵਿੱਚ ਵੜ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਗਿਆ ਤਾਂ ਸੀ ਪਾਣੀ ਦੇ ਨਾਲ ਖੇਡਣ ਦੇ ਲਈ, ਪਾਣੀ ਵਾਲੀ ਬਾਲਟੀ ਦੇ ਵਿੱਚ ਵੜ ਜਾਂਦਾ ਹੈ, ਪਰ ਉਹ ਪਾਣੀ ਵਾਲੀ ਬਾਲਟੀ ਇਸ ਮਾਸੂਮ ਜਿਹੀ ਜਿੰਦ ਦੇ ਲਈ ਕਾਲ ਬਣ ਜਾਂਦੀ ਹੈ। ਤਾਂ ਪਰਿਵਾਰਿਕ ਮੈਂਬਰ ਕਿਵੇਂ ਵਿਰਲਾਪ ਕਰ ਰਹੇ ਨੇ, ਇਹ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ, ਕਿਉਂਕਿ ਕੋਈ ਅੰਦਾਜ਼ਾ ਨਹੀਂ ਸੀ ਘਰ ਦੇ ਵਿੱਚ ਬੜੀ ਰੌਣਕ ਲਗਾਈ ਹੋਈ ਸੀ ਇਸ ਮਾਸੂਮ ਜਿਹੇ ਬੱਚੇ ਨੇ। ਮਾਪਿਓ ਨੂੰ ਵੀ ਬਹੁਤ ਜ਼ਿਆਦਾ ਆਪਣੇ ਬੱਚੇ ਨਾਲ ਪਿਆਰ ਸੀ, ਕਿਉਂਕਿ ਬੱਚੇ ਜਦੋਂ ਸ਼ਰਾਰਤਾਂ ਕਰਦੇ ਨੇ ਤੇ ਮਾਪਿਓ ਉਹਨਾਂ ਦੀਆਂ ਇਸ ਨਿੱਕੀਆਂ ਮੋਟੀਆਂ ਸ਼ਰਾਰਤਾਂ ਦੇ ਕਾਇਲ ਹੋ ਜਾਂਦੇ ਨੇ, ਪਰ ਉਹ ਬੱਚਾ ਇਸ ਦੁਨੀਆ ਦੇ ਵਿੱਚ ਨਹੀਂ ਰਹੇਗਾ। ਪਰਿਵਾਰ ਨੇ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਏਗਾ। ਤਾਂ ਮੰਦਭਾਗੀ ਖਬਰ ਹੈ, ਤਸਵੀਰ ਤੁਹਾਨੂੰ ਉਸ ਮਾਸੂਮ ਸਵਾ ਸਾਲ ਦੇ ਬੱਚੇ ਦੀ ਦਿਖਾ ਰਹੇ ਹਾਂ, ਜਿਸ ਦੀ ਕਿ ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਚੁੱਕੀ ਹੈ। ਤਾਂ ਮਾਂ ਇਸ ਵੇਲੇ ਪੂਰੀ ਤਰ੍ਹਾਂ ਬੇਹੋਸ਼ ਹੈ, ਰੋ ਰੋ ਕੇ ਚੀਕ ਚਿਹਾੜਾ ਪਾ ਕੇ ਆਪਣੇ ਪੁੱਤ ਨੂੰ ਪੁਕਾਰ ਰਹੀ ਹੈ, ਆਪਣੇ ਰਿਸ਼ਤੇਦਾਰਾਂ ਦੇ ਅੱਗੇ, ਬਾਕੀ ਪਰਿਵਾਰਿਕ ਮੈਂਬਰਾਂ ਦੇ ਅੱਗੇ ਤਰਲੇ ਕਰ ਰਹੀ ਹੈ ਕਿ ਮੇਰਾ ਪੁੱਤ ਮੈਨੂੰ ਵਾਪਿਸ ਮੋੜ ਦਿਓ। ਪਰ ਹੁਣ ਇਸ ਦਾ ਪੁੱਤ ਕਦੇ ਵੀ ਵਾਪਿਸ ਨਹੀਂ ਆਏਗਾ, ਕਿਉਂਕਿ ਮਾਪਿਓ ਦਾ ਇਸ ਵੇਲੇ ਜਿਉਂਦੇ ਜੀ ਮਰਨ ਹੋ ਚੁੱਕਿਆ ਹੈ, ਕਿਉਂਕਿ ਸ- ਸਵਾ ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋਈ ਹੈ ਤੇ ਮੌਤ ਦਾ ਕਾਰਨ ਜੋ ਹੈ ਪਾਣੀ ਵਾਲੀ ਬਾਲਟੀ ਬਣੀ ਹੈ। ਤਾਂ ਨਿੱਕੀ ਜੀ ਅਣਗਹਿਲੀ ਜਿਹੜੀ ਹੈ ਐਡੀ ਵੱਡੀ ਦੁੱਖਾਂ ਦੇ ਪਹਾੜ ਨੂੰ ਸੱਦਾ ਦੇ ਦੇਵੇਗੀ, ਇਸ ਦਾ ਕਦੇ ਵੀ ਅੰਦਾਜ਼ਾ ਨਹੀਂ ਕਿਸੇ ਨੇ ਲਗਾਇਆ ਹੋਣਾ। ਤਾਂ ਬਹੁਤ ਹੀ ਦੁਖਦਾਈ ਇਹ ਤਸਵੀਰਾਂ ਨੇ ਕਿ ਆਖਿਰਕਾਰ ਪਾਣੀ ਵਾਲੀ ਬਾਲਟੀ ਦੇ ਨਾਲ ਖੇਡਦਾ ਹੋਇਆ ਬੱਚਾ ਜੋ ਹੈ ਪਾਣੀ ਵਾਲੀ ਬਾਲਟੀ ਦੇ ਵਿੱਚ ਹੀ ਡੁੱਬ ਜਾਂਦਾ ਹੈ। ਹਾਲਾਂਕਿ ਜਿਸ ਵੇਲੇ ਬੱਚਾ ਡੁੱਬਿਆ ਉਸ ਬਾਰੇ ਪ- ਪਰਿਵਾਰ ਨੂੰ ਨਹੀਂ ਪਤਾ ਲੱਗਦਾ, ਥੋੜੀ ਦੇਰ ਬਾਅਦ ਪਤਾ ਲੱਗਦਾ ਤਾਂ ਫਟਾਫਟ ਬੱਚੇ ਨੂੰ ਜੋ ਹੈ ਬਾਹਰ ਕੱਢ ਕੇ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਨਿੱਕੀ ਜੀ ਅਣਗਹਿਲੀ ਨੇ ਇੱਕ ਸਵਾ ਸਾਲ ਦਾ ਮਾਸੂਮ ਬੱਚਾ, ਮਾਪਿਓ ਦੀਆਂ ਅੱਖਾਂ ਦਾ ਤਾਰਾ, ਜਿਸ ਨੂੰ ਲੈ ਕੇ ਲੱਖਾਂ ਸੁਪਨੇ ਸਜੋਏ ਸਨ ਕਿ ਅਸੀਂ ਆਪਣੇ ਪੁੱਤ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਵਧੀਆ ਸਕੂਲ ਦੇ ਵਿੱਚ ਪਾਵਾਂਗੇ, ਤਾਂ ਉਹ ਸਾਰੇ ਸੁਪਨੇ ਖੇਰੂ ਖੇਰੂ ਹੋ ਚੁੱਕੇ ਨੇ, ਕਿਉਂਕਿ ਜਨਮ ਨੂੰ ਹਜੇ ਸਵਾ ਸਾਲ ਹੀ ਹੋਇਆ ਸੀ ਤੇ ਖੇਡਦੇ ਹੋਏ ਰੱਬ ਨੂੰ ਪਿਆਰਾ ਹੋ ਗਿਆ। ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬਣ ਕਰਕੇ ਇਸ ਮਾਸੂਮ ਦੀ ਮੌਤ ਹੋਈ ਹੈ। ਤਾਂ ਤਸਵੀਰ ਤੋਂ ਹੀ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭੋਲਾਪਨ ਇਸ ਨਿੱਕੇ ਜਿਹੇ ਬੱਚੇ ਦੇ ਚਿਹਰੇ ਦੇ ਉੱਤੇ ਹੈ। ਬੱਚਿਆਂ ਨੂੰ ਦੇਖ ਕੇ ਹਰ ਕਿਸੇ ਨੂੰ ਪਿਆਰ ਆ ਜਾਂਦਾ ਹੈ, ਪਰ ਇਸ ਮਾਪਿਓ ਦਾ ਹੁਣ ਕੀ ਬਣੇਗਾ ਜਿਨ੍ਹਾਂ ਦੀਆਂ ਅੱਖਾਂ ਦਾ ਤਾਰਾ ਹੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਕਿਉਂਕਿ ਮਾਪਿਓ ਦੀ ਗਲਤੀ ਇਸ ਵੇਲੇ ਬੱਚਿਆਂ ਤੇ ਭਾਰੀ ਪਈ ਹੈ। ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬ ਚੁੱਕਿਆ ਹੈ ਇਹ ਸਵਾ ਸਾਲ ਦਾ ਮਾਸੂਮ ਬੱਚਾ, ਜਿਸ ਦੀ ਕਿ ਮੌਤ ਹੋ ਚੁੱਕੀ ਹੈ। ਹਾਲਾਂਕਿ ਜਿਸ ਵੇਲੇ ਇਹ ਬੱਚਾ ਡੁੱਬਦਾ ਹੈ ਉਸ ਵੇਲੇ ਤਾਂ ਮਾਪਿਓ ਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਪਤਾ ਲੱਗਦਾ ਹੈ ਫਟਾਫਟ ਉਸ ਬੱਚੇ ਨੂੰ ਪਾਣੀ ਵਾਲੀ ਬਾਲਟੀ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਹਸਪਤਾਲ ਵਿਖੇ ਲੈ ਕੇ ਜਾਇਆ ਜਾਂਦਾ ਤਾਂ ਕਿ ਬੱਚੇ ਨੂੰ ਬਚਾਇਆ ਜਾ ਸਕੇ। ਪਰ ਜੋ ਇਹ ਟਾਈਮ ਲੰਘ ਗਿਆ ਹੁੰਦਾ ਹੈ ਤੇ ਡਾਕਟਰਾਂ ਦੇ ਵੱਲੋਂ ਉਸ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਬੱਚੇ ਨੇ ਤਾਂ ਬੜੀ ਧਿਆਨ ਦੇ ਨਾਲ ਬੱਚਿਆਂ ਨਾਲ ਰਿਹਾ ਕਰੋ, ਕਿਉਂਕਿ ਬੱਚਿਆਂ ਦੀ ਨਿੱਕੀ ਜਿਹੀ ਨਾਦਾਨੀ ਤੇ ਸ਼ੈਤਾਨੀ ਜਿਹੜੀ ਹੈ ਸਾਰੇ ਪਰਿਵਾਰ ਦੇ ਉੱਤੇ ਭਾਰੀ ਪੈ ਸਕਦੀ ਹੈ। ਇਸ ਵੇਲੇ ਮਾਪਿਓ ਦੀ ਗਲਤੀ ਕਿਤੇ ਨਾ ਕਿਤੇ ਇਸ ਮਾਸੂਮ ਜਿਹੀ ਜਿੰਦ ਦੇ ਉੱਤੇ ਭਾਰੀ ਪੈ ਗਈ, ਜਿਸ ਨੇ ਕਿ ਇਸ ਧਰਤੀ ਦੇ ਉੱਤੇ ਜਨਮ ਲਿਆ। ਸਵਾ ਸਾਲ ਹੀ ਹੋਇਆ ਸੀ, ਪਰ ਅਚਾਨਕ ਖੇਡਦੇ ਖੇਡਦੇ ਇਸ ਦੀ ਮੌਤ ਹੋ ਗਈ ਹੈ, ਕਿਉਂਕਿ ਬਾਥਰੂਮ ਦੇ ਵਿੱਚ ਗਿਆ ਸੀ ਖੇਡਦਾ ਹੋਇਆ, ਅਚਾਨਕ ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਖਬਰ ਹਰ ਘਰ ਤੱਕ ਪਹੁੰਚਾ ਦਿਓ ਜਿਨ੍ਹਾਂ ਦੇ ਘਰੇ ਬੱਚੇ ਨੇ। ਅਕਸਰ ਹੀ ਬੱਚੇ ਨਿੱਕੀ ਮੋਟੀ ਸ਼ੈਤਾਨੀ ਕਰਦੇ ਨੇ ਤੇ ਇਹਨਾਂ ਸ਼ੈਤਾਨੀਆਂ ਦੇ ਉੱਤੇ ਸਾਨੂੰ ਮਾਪਿਓ ਨੂੰ ਬੜੀ ਗੌਰ ਕਰਨ ਦੀ ਲੋੜ ਹੈ, ਕਿਉਂਕਿ ਬੱਚਿਆਂ ਦੀਆਂ ਨਿੱਕੀਆਂ ਨਿੱਕੀਆਂ ਸ਼ੈਤਾਨੀਆਂ ਕਈ ਵਾਰੀ ਮਾਪਿਓ ਨੂੰ ਭੁਗਤਣੀਆਂ ਪੈ ਸਕਦੀਆਂ ਨੇ। ਤਾਂ ਮਾਂ ਦਾ ਇਸ ਵੇਲੇ ਕੀ ਹਾਲ ਹੈ, ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਉੱਚੀ ਉੱਚੀ ਰੋ ਰਹੀ ਹੈ ਮਾਂ, ਆਪਣੇ ਜੀਵਨ ਸਾਥੀ ਦੇ ਅੱਗੇ ਹਾੜੇ ਕੱਢ ਰਹੀ ਹੈ। ਬਾਕੀ ਰਿਸ਼ਤੇਦਾਰ ਉਸ ਮਾਂ ਨੂੰ ਸੰਭਾਲ ਰਹੇ ਨੇ ਕਿ ਆਖਿਰਕਾਰ ਇਸ ਔਰਤ ਨੂੰ ਸਮਝਾਇਆ ਜਾ ਸਕੇ, ਪਰ ਉਸ ਮਾਂ ਦਾ ਕੀ ਜਿਉਣਾ ਜਿਸਨੇ ਕਿ ਨੌ ਮਹੀਨੇ ਕੁੱਖ ਦੇ ਵਿੱਚ ਆਪਣੇ ਮਾਸੂਮ ਨੂੰ ਰੱਖਿਆ ਤੇ ਫਿਰ ਇਸ ਦੁਨੀਆ ਦਿਖਾਈ। ਉਹ ਦੁਨੀਆ ਵੀ ਮਹਿਜ ਇਸ ਬੱਚੇ ਨੇ ਸਵਾ ਸਾਲ ਹੀ ਦੇਖਣੀ ਸੀ, ਜਿਸ ਦੀ ਕਿ ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਚੁੱਕੀ ਹੈ। ਅਜਿਹਾ ਰੱਬ ਕਿਸੇ ਦੁਸ਼ਮਣ ਦੇ ਨਾਲ ਵੀ ਨਾ ਕਰੇ, ਕਿਉਂਕਿ ਮਾਪਿਓ ਦੀਆਂ ਅੱਖਾਂ ਦੇ ਤਾਰੇ ਹੁੰਦੇ ਨੇ ਨਿੱਕੇ ਨਿੱਕੇ ਮਾਸੂਮ ਬੱਚੇ। ਬੱਚਿਆਂ ਦੀਆਂ ਕੀਤੀਆਂ ਸ਼ੈਤਾਨੀਆਂ, ਲਾਡ ਪਿਆਰ ਮਾਪਿਓ ਨੂੰ, ਲੋਕਾਂ ਨੂੰ ਜਾਂ ਫਿਰ ਹਰ ਕਿਸੇ ਨੂੰ ਕਾਇਲ ਕਰ ਦਿੰਦੇ ਨੇ, ਪਰ ਉਹ ਨਿੱਕੀਆਂ ਸ਼ੈਤਾਨੀਆਂ ਕਈ ਵਾਰੀ ਜੋ ਹੈ ਵੱਡੇ ਨੁਕਸਾਨ ਵੀ ਦੇ ਦਿੰਦੀ ਹੈ, ਜਿਸ ਤਰ੍ਹਾਂ ਇਸ ਪਰਿਵਾਰ ਦੇ ਨਾਲ ਹੋਇਆ। ਨੰਗਲ ਦਾ ਇਹ ਰਹਿਣ ਵਾਲਾ ਪਰਿਵਾਰ ਹੈ। ਬੱਚਾ ਖੇਡਦਾ ਹੋਇਆ ਬਾਥਰੂਮ ਦੇ ਵਿੱਚ ਚਲਾ ਗਿਆ ਤੇ ਉਸ ਦੀ ਮੌਤ ਹੋ ਗਈ। ਤਾਂ ਮਾਪਿਓ ਨੂੰ ਇਸ ਖਬਰ ਤੋਂ ਸਿੱਖਿਆ ਲੈਣ ਦੀ ਲੋੜ ਹੈ ਕਿ ਬੱਚਿਆਂ ਨੂੰ ਲੈ ਕੇ ਕਦੇ ਵੀ ਕੁਤਾਹੀ ਨਾ ਵਰਤੀ ਜਾਏ, ਕਿਉਂਕਿ ਅਕਸਰ ਹੀ ਘਰ ਦੇ ਵਿੱਚ ਔਰਤਾਂ ਇਸ ਤਰ੍ਹਾਂ ਕਰਦੀਆਂ ਨੇ ਕਿ ਬੱਚਾ ਜੇਕਰ ਕਿਸੇ ਖੇਡ ਦੇ ਵਿੱਚ ਲੱਗਾ ਹੋਇਆ ਤਾਂ ਉਸ ਦਾ ਧਿਆਨ ਦੂਜੇ ਪਾਸੇ ਲਗਾ ਕੇ ਜੋ ਹੈ ਆਪਣੇ ਕੰਮਕਾਰ ਨਿਬੇੜਨ ਲੱਗ ਜਾਂਦੀਆਂ ਨੇ। ਇਸੇ ਤਰ੍ਹਾਂ ਹੀ ਕੁਝ ਇਸ ਪਰਿਵਾਰ ਦੇ ਨਾਲ ਹੋਇਆ ਹੋਣਾ ਹੈ। ਹਾਲਾਂਕਿ ਇਸ ਘਟਨਾਕ੍ਰਮ ਨੂੰ ਲੈ ਕੇ ਅਜੇ ਤੱਕ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਕਿਉਂਕਿ ਪਰਿਵਾਰ ਇਸ ਵੇਲੇ ਬੇਸੁੱਧ ਹੋਇਆ ਪਿਆ ਹੈ। ਮਾਂ ਪਿਓ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਮਾਂ ਦੇ ਮੂੰਹ ਦੇ ਵਿੱਚ ਲਗਾਤਾਰ ਰਿਸ਼ਤੇਦਾਰਾਂ ਦੇ ਵੱਲੋਂ ਪਾਣੀ ਪਾਇਆ ਜਾ ਰਿਹਾ ਹੈ, ਪਰ ਉਸ ਮਾਂ ਦੇ ਗਲ ਦੇ ਵਿੱਚ ਪਾਣੀ ਕਿੱਥੋਂ ਲੰਘੇਗਾ, ਜਿਸ ਦਾ ਕਿ ਸਵਾ ਸਾਲ ਦਾ ਮਾਸੂਮ ਬੱਚਾ ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬਣ ਕਰਕੇ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਤਾਂ ਸਵੇਰੇ ਜੋ ਹੈ ਇਸ ਮਾਂ ਨੇ ਆਪਣੇ ਪੁੱਤ ਨੂੰ ਪਾਲਿਆ, ਉਸ ਨੂੰ ਰੋਟੀ ਪਾਣੀ ਖਵਾਇਆ, ਉਸ ਦੇ ਨਾਲ ਲਾਡ ਪਿਆਰ ਕਰ ਰਹੀ ਸੀ, ਪਰ ਅਚਾਨਕ ਉਹ ਖੇਡਦਾ ਹੋਇਆ ਬੱਚਾ ਬਾਥਰੂਮ ਦੇ ਵਿੱਚ ਚਲਾ ਗਿਆ। ਉਹ ਬਾਥਰੂਮ ਹੀ ਕਾਲ ਬਣ ਗਿਆ ਇਸ ਸਵਾ ਸਾਲ ਦੇ ਮਾਸੂਮ ਬੱਚੇ ਦੇ ਲਈ ਤੇ ਪਾਣੀ ਵਾਲੀ ਬਾਲਟੀ ਦੇ ਵਿੱਚ ਡੁੱਬਣ ਕਰਕੇ ਇਸ ਮਾਸੂਮ ਬੱਚੇ ਦੀ ਮੌਤ ਹੋ ਚੁੱਕੀ ਹੈ।
ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ, ਮਹੱਲਾ ਪੁਰਾਣੇ ਗੁਰਦੁਆਰੇ ਵਿੱਚ ਗੋਲਡੀ ਪੁਰੀ ਆ, ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ। ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ। ਉਹਦੇ ਨਾਲ ਜਿਹੜਾ ਹੈਗਾ ਸਾਰੇ ਹੀ ਮਹੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ। ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਹੈ। ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਦੋ ਚਾਰ ਹਾਦਸੇ ਪਹਿਲਾਂ ਵੀ ਹੋਏ ਆ, ਇਸੇ ਤਰ੍ਹਾਂ ਹੋਏ ਆ। ਸਾਡੇ ਮਹੱਲੇ 'ਚ ਤਾਂ ਦੂਜਾ ਹਾਦਸਾ ਹੋਇਆ ਇਹ, ਇੱਕ ਪਹਿਲੇ ਵੀ ਹੋਇਆ ਸੀਗਾ। ਤੇ ਮੈਂ ਤਾਂ ਇਹੀ ਗੱਲ ਕਵਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਧੰਨਵਾਦ। ਇਹ ਸਵਾ ਕੁ ਸਾਲ ਦਾ ਸੀਗਾ, ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ। ਇਹਦੇ ਫਾਦਰ ਜਿਹੜਾ ਹੈਗਾ ਬਿਜ਼ਨਸ ਕਰਦੇ ਸੀਗੇ ਸਕ੍ਰੈਪ ਦਾ। ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ, ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ।
ਪਰਿਵਾਰ ਦੇ ਬਾਕੀ ਵੀ ਕੋਈ ਹੈਗੇ ਬੱਚੇ ਭੈਣ ਭਰਾ?
ਬਾਕੀ ਵੀ ਬੱਚੇ ਹੈਗੇ ਜੀ, ਹਾਂ ਠੀਕ ਹੈ, ਖੇਲਦੇ ਖੂਲਦੇ ਆ, ਪਰ ਇਹ ਸਵੇਰੇ ਹੀ ਇਸ ਤਰ੍ਹਾਂ ਪਤਾ ਲੱਗਿਆ ਅੱਜ।